ਸਬਦੁ ਨ ਚੀਨੈ ਕਥਨੀ ਬਦਨੀ ਕਰੇ ਬਿਖਿਆ ਮਾਹਿ ਸਮਾਨ। They do not contemplate the Shabad, engrossed in corruption, they utter only empty word. ਸਬਦੁ ਨ ਚੀਨੈ, ਖੁਦ ਦੀ ਤੇਰੀ ਬੋਲੀ ਦੇ ਵਿੱਚ ਮਿੱਠਤਾ ਨਹੀਂ ਹੈਗੀ, ਤੇਰੇ ਖੁਦ ਦੇ ਸ਼ਬਦਾਂ ਦੇ ਵਿੱਚ। ਚੀਨੇ, ਚੀਨੇ ਦਾ ਮਤਲਬ ਹੁੰਦੀ ਹੈ ਚੀਨੀ। ਚੀਨੀ ਦੀ ਮਿਠਾਸ ਤਾਂ ਨਹੀਂ ਹੁੰਦੀ, ਜਿਵੇਂ ਮਿੱਠੀ ਖੰਡ। ਤੇਰੇ ਖੁਦ ਦੇ ਸ਼ਬਦਾਂ ਦੇ ਵਿੱਚ ਮਿੱਠੀ ਬੋਲੀ ਤੇਰੀ ਹੈ ਨਹੀਂ, ਤੇਰੇ ਮਿਠਾਸ ਹੈ ਨਹੀਂ, ਸਾਰਿਆਂ ਨੂੰ ਭੜਕ ਭੜਕ ਕੇ ਪੈਨਾ। ਕਥਨੀ ਬਦਨੀ ਕਰੇ, ਖੁਦ ਤੂੰ, ਕਥਨੀ ਦਾ ਮਤਲਬ ਹੁੰਦਾ ਕਿਸੇ ਨੂੰ ਗੱਲ ਕਹਿਣੀ ਤੇ ਬਦਨੀ ਦਾ ਮਤਲਬ ਹੁੰਦਾ ਕਿਸੇ ਦੀ ਬਰਦਾਸ਼ਤ ਕਰ ਲੈਣੀ। ਖੁਦ ਤੂੰ ਮੱਤ ਦਿੰਨਾ ਫਿਰਦਾ ਵੀ ਮੈਂ ਬੜੀਆਂ ਗਿਆਨ ਦੀਆਂ ਗੱਲਾਂ, ਮੈਨੂੰ ਬੜੀ ਅਕਲ ਆ, ਤੇ ਖੁਦ ਤੂੰ ਕਹਿਣਾ ਫਿਰਦਾ ਕਿ ਮੈਨੂੰ ਬੜੀ ਬੜੀ ਬਰਦਾਸ਼ਤ ਆ, ਮੇਰੇ ਅੰਦਰ ਸਹਿਣ ਸ਼ਕਤੀ ਬਹੁਤ ਹੈ। ਪਰ ਤੇਰੇ ਖੁਦ ਦੇ ਸ਼ਬਦਾਂ ਤੋਂ ਲੱਗਦਾ ਵੀ ਤੇਰੀ ਜਿਹੜੀ ਬੋਲੀ ਆ, ਉਹਨੂੰ ਵੀ ਹਜੇ ਪ੍ਰੈਕਟਿਸ ਦੀ ਲੋੜ ਆ। ਜੀਵਨ ਦੇ ਵਿੱਚ ਤੂੰ ਹਜੇ ਦਿਲ ਤੋੜਨੇ ਹੀ ਸਿੱਖੇ ਨੇ, ਜੋੜਨੇ ਨਹੀਂ ਸਿੱਖੇ, ਇਹ ਤੇਰੀ ਬੋਲੀ ਤੋਂ ਪਤਾ ਲੱਗਦਾ। ਇਸ ਕਰਕੇ ਬਿਖਿਆ ਮਾਹਿ ਸਮਾਨ, ਹਜੇ ਖੁਦ ਤੂੰ ਖੁਦ ਗੰਦਗੀ ਦੇ ਕੀੜੇ ਦੇ ਸਮਾਨ ਹੈ, ਤੂੰ ਕਿਸੇ ਨੂੰ ਸਿੱਖਿਆ ਨਹੀਂ ਦੇ ਸਕਦਾ ਜਦੋਂ ਤੱਕ ਤੂੰ ਖੁਦ ਸਿੱਖਿਆ ਦੇ ਰਾਹ ਤੇ ਨਹੀਂ ਚੱਲ ਸਕਦਾ। ਉਹੀ ਗੱਲ ਹੈ ਨਾ, ਜਦੋਂ ਆਪਾਂ ਕਿਸੇ ਤੋਂ ਕੋਈ ਚੀਜ਼ ਸਿੱਖੀ ਹੋਊਗੀ ਤਾਂ ਹੀ ਆਪਾਂ ਕਿਸੇ ਨੂੰ ਸਿਖਾਵਾਂਗੇ। ਜਦੋਂ ਖੁਦ ਚੰਗੇ ਰਾਸਤੇ ਤੇ ਚੱਲੇ ਹੋਵਾਂਗੇ ਤਾਂ ਉਦੋਂ ਹੀ ਕਿਸੇ ਨੂੰ ਚਲਾਉਣ ਦੇ ਯੋਗ ਹੋਵਾਂਗੇ। ਕਥਨੀ ਤੇ ਬਦਨੀ ਉਦੋਂ ਹੀ ਚੰਗੀ ਲੱਗਦੀ ਹੈ, ਕਹਿਣਾ ਤੇ ਸੁਣਨਾ ਉਦੋਂ ਹੀ ਕਿਸੇ ਨੂੰ ਚੰਗਾ ਲੱਗਦਾ ਜਦੋਂ ਖੁਦ ਉਸ ਰਾਸਤੇ ਤੁਰੀਏ। ਇਹ ਤਾਂ ਉਹੀ ਗੱਲ ਹੋ ਗਈ ਕਿ ਕੋਈ ਨਸ਼ੇ ਕਰਦਾ, ਨਸ਼ੇੜੀ ਆ, ਤੇ ਦੂਜਿਆਂ ਨੂੰ ਕਹਿ ਰਿਹਾ, "ਉਹ ਨਸ਼ੇ ਨਾ ਕਰੋ, ਨਸ਼ੇ ਨਾ ਕਰੋ।" ਉਹ ਖੁਦ ਤਾਂ ਛੱਡ ਭਾਈ, ਜੀਵਨ ਦੇ ਵਿੱਚ ਪਹਿਲਾਂ ਆਪਣੇ ਤੇ ਪ੍ਰੈਕਟੀਕਲ ਕਰੋ, ਫਿਰ ਆਪਾਂ ਦੂਜਿਆਂ ਨੂੰ ਕਹਿਣ ਯੋਗ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ।